Guru Nanak Dev Ji ਮਹਾਰਾਜ ਜਗਤ ਗੁਰੂ ਜਗਤ ਨੂੰ ਤਾਰਦਿਆਂ ਤਾਰਦਿਆਂ ਇੱਕ ਪਹਾੜੀ ਟਾਪੂ ਤੇ ਪਹੁੰਚੇ। ਇਸ ਟਾਪੂ ਤੇ ਰਾਖਸ਼ਾਂ ਦਾ ਰਾਜ ਸੀ। ਉੱਥੇ ਦੇ ਰਾਜੇ ਦਾ ਨਾਂ ਇਤਿਹਾਸ ਵਿੱਚ ਦੇਵਲੂਤ ਆਇਆ ਹੈ। ਇਹ ਸਾਰੇ ਰਾਖਸ਼ੀ ਜੂਨ ਵਿੱਚ ਨੇ। ਇਹ ਕੁੱਲ ਹੀ ਰਾਖਸ਼ੀ ਸੀ। ਸ਼ਰਾਬ ਮੀਟ ਦਾ ਬਹੁਤ ਹੀ ਸੇਵਨ ਕਰਦੇ ਸਨ। ਜੇ ਕੋਈ ਮਨੁੱਖ ਇਹਨਾਂ ਨੂੰ ਮਿਲ ਜਾਂਦਾ ਤਾਂ ਉਸ ਨੂੰ ਵੀ ਮਾਰ ਕੇ ਖਾ ਜਾਂਦੇ ਸਨ। ਆਮ ਬੰਦਾ ਇਹੋ ਜਿਹੀ ਜਗ੍ਹਾ ਤੋਂ ਦੂਰ ਰਹਿੰਦਾ ਸੀ, ਪਰ ਗੁਰੂ ਨਾਨਕ ਦੇਵ ਜੀ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਰਾਖਸ਼ਾਂ ਨੂੰ ਤਾਰਨ ਵਾਸਤੇ ਆਪ ਖੁਦ ਚੱਲ ਕੇ ਜਾਂਦੇ ਸਨ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਪਹੁੰਚੇ ਤਾਂ ਇਹਨਾਂ ਨੇ ਨਗਰ ਤੋਂ ਬਾਹਰ ਹੀ ਬੈਠ ਗਏ। ਤਿੰਨ ਦਿਨ ਹੋ ਗਏ ਸਨ ਮਹਾਰਾਜ ਨੂੰ ਤੁਰਿਆਂ ਤੇ ਕੁਝ ਖਾਧਾ ਪੀਤਾ ਨਹੀਂ ਸੀ। ਭਾਈ ਮਰਦਾਨਾ ਜੀ ਭੁੱਖ ਨਾਲ ਬੇਹਾਲ ਹੋਏ ਸਨ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਨੂੰ ਰਬਾਬ ਛੇੜਨ ਵਾਸਤੇ ਕਿਹਾ ਤੇ ਮਰਦਾਨੇ ਨੇ ਕਿਹਾ, ਮਹਾਰਾਜ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੈ, ਪਹਿਲਾਂ ਕੁਝ ਖਾ ਖਾ ਲਈਏ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਕਿ ਮਰਦਾਨਿਆਂ ਤੂੰ ਨਗਰ ਵਿੱਚ ਜਾ ਕੇ ਖਾ ਆ। ਤੇ ਮਰਦਾਨਾ ਜੀ ਉੱਠ ਪਏ। ਜਦੋਂ ਭਾਈ ਮਰਦਾਨਾ ਜੀ ਉੱਠੇ ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਨਗਰ ਰਾਖਸ਼ਾਂ ਦਾ ਹੈ, ਤਾਂ ਮਰਦਾਨਾ ਜੀ ਉਸੇ ਵਕਤ ਬੈਠ ਗਏ। ਤਾਂ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਉੱਥੇ ਬੈਠੇ ਸਨ ਕਿ ਇੰਨੇ ਨੂੰ ਦੂਰ ਤੋਂ ਧੂੜ ਨਜ਼ਰ ਆਈ ਉੱਡਦੀ। ਉਸ ਵਿੱਚ ਕੀ ਸੀਗਾ ਕਿ ਉੱਥੋਂ ਦਾ ਜੋ ਰਾਜਾ ਸੀ ਦੇਵਲੂਤ, ਆਪਣੇ ਸਿਪਾਹੀਆਂ ਤੇ ਵਜ਼ੀਰ ਦੇ ਨਾਲ ਸ਼ਿਕਾਰ ਖੇਡਣ ਜਾ ਰਿਹਾ ਸੀ। ਇਸ ਦਾ ਜੋ ਮੰਤਰੀ ਸੀ, ਵਜ਼ੀਰ ਸੀ, ਉਹ ਬਹੁਤ ਹੀ ਸਿਆਣਾ ਸੀਗਾ। ਤੇ ਇਹ ਜਦੋਂ ਨੇੜੇ ਆਏ ਥੋੜਾ ਜਿਹਾ ਤਾਂ ਉਸਨੇ ਰਾਜੇ ਨੇ ਕਿਹਾ ਕਿ ਮਨੁੱਖੀ ਮਾਸ ਦੀ ਸੁਗੰਧ ਆ ਰਹੀ ਹੈ। ਸਿਪਾਹੀਆਂ ਨੂੰ ਕਿਹਾ ਜਾ ਕੇ ਦੇਖੋ। ਉਹਨਾਂ ਨੇ ਥੋੜਾ ਅੱਗੇ ਆ ਕੇ ਦੇਖਿਆ ਤਾਂ ਕਿਹਾ ਕਿ ਦੋ ਸਰੀਰ ਜੋ ਹਨ ਬੈਠੇ ਹਨ। ਤਾਂ ਸੁਣ ਕੇ ਬਹੁਤ ਹੀ ਖੁਸ਼ ਹੋਇਆ ਕਿ ਅੱਜ ਕਈ ਦਿਨਾਂ ਬਾਅਦ ਹੀ ਮਨੁੱਖੀ ਮਾਸ ਖਾਣ ਲਈ ਮਿਲੇਗਾ। ਇਸੇ ਤਰ੍ਹਾਂ ਤਿੰਨ ਤੇ ਤਿੰਨ ਸਿਪਾਹੀਆਂ ਦਾ ਜੋ ਸੀ ਗਰੁੱਪ ਬਣਾ ਕੇ ਗੁਰੂ ਨਾਨਕ ਦੇਵ ਜੀ ਨੂੰ ਬੰਨ੍ਹ ਕੇ ਲਿਆਉਣ ਵਾਸਤੇ ਕਿਹਾ। ਜਦ ਸਿਪਾਹੀ ਨੇੜੇ ਆਏ ਬੰਨਣ ਵਾਸਤੇ ਤਾਂ ਅੰਨੇ ਹੋ ਗਏ। ਅੰਨੇ ਹੋ ਕੇ ਕੁਰਲਾਉਂਦੇ ਵਾਪਸ ਗਏ। ਇਸੇ ਤਰ੍ਹਾਂ ਤਿੰਨ ਚਾਰ ਵਾਰੀ ਜੋ ਸੀ ਉਸ ਤਿੰਨ ਤਿੰਨ ਸਿਪਾਹੀਆਂ ਦਾ ਗਰੁੱਪ ਉਸ ਰਾਜੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੰਨਣ ਵਾਸਤੇ ਭੇਜਿਆ ਤਾਂ ਸਾਰੀ ਵਾਰੀ ਹੀ ਅੰਨੇ ਹੋ ਗਏ। ਹੁਣ ਵਜ਼ੀਰ ਜੋ ਸੀ ਉਸਨੇ ਕਿਹਾ ਕਿ ਮਹਾਰਾਜ ਮੈਨੂੰ ਕੋਈ ਕਲਾਵਾਨ ਲੱਗਦੇ ਨੇ ਉਹ, ਜੇ ਤੁਹਾਡੀ ਆਗਿਆ ਹੋਵੇ ਤਾਂ ਕੀ ਮੈਂ ਜਾ ਕੇ ਦੇਖਾਂ? ਤੇ ਦੇਵਲੂਤ ਨੇ ਕਿਹਾ, ਹਾਂ ਤੂੰ ਜਾ, ਤੂੰ ਬੰਨ੍ਹ ਕੇ ਲੈ ਕੇ ਆ। ਤੇ ਵਜ਼ੀਰ ਕਹਿਣ ਲੱਗਾ, ਮੈਂ ਬੰਨ੍ਹ ਕੇ ਨਹੀਂ ਲਿਆਵਾਂਗਾ, ਮੈਂ ਜਾ ਕੇ ਉਹਨਾਂ ਨੂੰ ਦੇਖ ਕੇ ਆਉਣਾ ਹਾਂ, ਕੋਈ ਅਜ਼ਮਤ ਵਾਲੇ ਫਕੀਰ ਲੱਗਦੇ ਹਨ। ਜਦੋਂ ਵਜ਼ੀਰ ਨੇੜੇ ਆ ਰਿਹਾ ਸੀ ਤਾਂ ਦੂਰੋਂ ਹੀ ਬੇਨਤੀ ਕੀਤੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਕਿ ਤੁਸੀਂ ਬਹੁਤ ਅਜ਼ਮਤ ਵਾਲੀ ਰੂਹ ਹੋ, ਮੈਂ ਤੁਹਾਨੂੰ ਕੋਈ ਨੁਕਸਾਨ ਪਹੁੰਚਾਉਣ ਨਹੀਂ ਆ ਰਿਹਾ, ਮੈਂ ਤਾਂ ਤੁਹਾਡੇ ਚਰਨਾਂ ਦੇ ਵਿੱਚ ਮੱਥਾ ਟੇਕਣ ਆ ਰਿਹਾ ਹਾਂ। ਜਿਸ ਤਰ੍ਹਾਂ ਇਸ ਤਰ੍ਹਾਂ ਸ਼ਰਧਾ ਦੇ ਨਾਲ ਅਰਦਾਸ ਕੀਤੀ ਤਾਂ ਕੁਝ ਨਾ ਹੋਇਆ। ਜਦੋਂ ਅੱਗੇ ਗੁਰੂ ਸਾਹਿਬ ਜੀ ਕੋਲ ਪਹੁੰਚਾ ਤੇ ਨਿਰੰਕਾਰ ਦਾ ਰੂਪ ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਨਿਹਾਲ ਹੋ ਗਿਆ, ਕੋਈ ਸੁੱਧ ਬੁੱਧ ਨਾ ਰਹੀ। ਜਿਸ ਤਰ੍ਹਾਂ ਤਨ ਮਨ ਹੋਏ ਨਿਹਾਲ ਜਾਂ ਗੁਰੂ ਦੇਖਾਂ ਸਾਹਮਣੇ। ਤਾਂ ਵਜ਼ੀਰ ਜੋ ਸੀ ਉਸ ਦਾ ਉੱਠਣ ਨੂੰ ਦਿਲ ਨਹੀਂ ਸੀ ਕਰ ਰਿਹਾ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੋਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਔਰਾ ਹੀ ਇਸ ਤਰ੍ਹਾਂ ਦਾ ਸੀਗਾ ਕਿ ਹਰ ਕੋਈ ਸੁੱਧ ਬੁੱਧ ਖੋ ਲੈਂਦਾ ਸੀਗਾ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਵਜ਼ੀਰ ਨੂੰ ਕਿ ਜਾ, ਤੇਰਾ ਰਾਜਾ ਤੈਨੂੰ ਉਡੀਕ ਰਿਹਾ ਹੈ। ਜਦੋਂ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਤਾਂ ਹੁਣ ਜਾਣ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮੱਥਾ ਟੇਕਿਆ, ਵਾਪਸ ਗਿਆ। ਤੇ ਜਦ ਰਾਜੇ ਨੇ ਮੱਥਾ ਟੇਕਦਾ ਦੂਰੋਂ ਦੇਖਿਆ ਤੇ ਜਾਂਦੇ ਨੂੰ ਕਿਹਾ ਕਿ ਤੇਰਾ ਦਿਮਾਗ ਖਰਾਬ ਹੋ ਗਿਆ ਹੈ ਕਿ ਤੂੰ ਮੱਥਾ ਟੇਕ ਰਿਹਾ ਸੀਗਾ, ਕਿਉਂਕਿ ਉਹ ਰਾਜਾ ਸੀ, ਉਹਦੇ ਮਨ ਵਿੱਚ ਹੰਕਾਰ ਸੀ, ਉੱਤੋਂ ਰਾਖਸ਼ ਸੀ। ਤੇ ਕਹਿਣ ਲੱਗਾ ਰਾਜਾ ਕਿ ਤੁਸੀਂ ਸਾਰੇ ਦੇ ਸਾਰੇ ਨਿਕੰਮੇ ਹੋ, ਹੁਣ ਮੈਂ ਜਾਂਦਾ ਹਾਂ, ਮੈਨੂੰ ਦੇਖੋ, ਮੈਂ ਬੰਨ੍ਹ ਕੇ ਲੈ ਕੇ ਆਵਾਂਗਾ। ਹੁਣ ਸ਼ਾਸਤਰ ਨਾਲ ਲੈ ਕੇ ਤੁਰ ਪਿਆ। ਜਦੋਂ ਨੇੜੇ ਪਹੁੰਚਣ ਹੀ ਵਾਲਾ ਸੀ ਤਾਂ ਅੰਨ੍ਹਾ ਹੋ ਗਿਆ। ਉੱਥੋਂ ਕੁਰਲਾਉਂਦੇ ਨੇ ਆਵਾਜ਼ਾਂ ਮਾਰੀਆਂ ਵਜ਼ੀਰ ਨੂੰ, ਤਾਂ ਵਜ਼ੀਰ ਆਇਆ। ਵਜ਼ੀਰ ਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਸ਼ਰਧਾ ਦੇ ਨਾਲ ਜਾਇਓ, ਤੇ ਹੁਣ ਕਹਿਣ ਲੱਗਾ ਕਿ ਤੂੰ ਇਹਨਾਂ ਨੂੰ ਕਹਿ ਕੇ ਮੇਰੀਆਂ ਭੁੱਲਾਂ ਬਖਸ਼ਾ ਦੇ। ਵਜ਼ੀਰ ਹੁਣ ਵਕਾਲਤ ਕਰਨ ਲੱਗਾ। ਬਾਕੀ ਵੀ ਜੋ ਸਿਪਾਹੀ ਅੰਨ੍ਹੇ ਹੋ ਗਏ ਸਨ ਉਹ ਵੀ ਆ ਨੇੜੇ ਖਲੋਤੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਵਜ਼ੀਰ ਕਹਿਣ ਲੱਗਾ ਕਿ ਮਹਾਰਾਜ ਇਹਨਾਂ ਨੂੰ ਬਖਸ਼ ਦਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਇਹਨਾਂ ਨੂੰ ਕੀ ਹੋਇਆ ਹੈ? ਤਾਂ ਕਹਿਣ ਲੱਗਾ ਵਜ਼ੀਰ ਕਿ ਇਹ ਤਾਂ ਮਹਾਰਾਜ ਅੰਨ੍ਹੇ ਹੋ ਗਏ ਹਨ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਮੁਸਕਰਾ ਕੇ ਕਿ ਆਪਣੀਆਂ ਅੱਖਾਂ ਨੂੰ ਮਲ ਕੇ ਖੋਲੋ ਤੇ ਕਹੋ ਕਿ ਸਤ ਕਰਤਾਰ। ਜੋ ਰਾਜਾ ਸੀ ਉਹ ਹੰਕਾਰ ਵਿੱਚ ਸੀ ਕਿ ਉਸ ਉਹ ਕਹਿ ਨਹੀਂ ਸੀ ਰਿਹਾ। ਤਾਂ ਵਜ਼ੀਰ ਨੇ ਕਿਹਾ, ਇਹ ਬਹੁਤ ਅਜ਼ਮਤ ਵਾਲੇ ਫਕੀਰ ਹਨ, ਨਿਰੰਕਾਰ ਖੁਦ ਨੇ, ਤੁਸੀਂ ਕਹਿ ਦਿਓ। ਜਦੋਂ ਅੱਖਾਂ ਮਲ ਕੇ ਸਤ ਕਰਤਾਰ ਕਿਹਾ, ਅੱਖਾਂ ਖੋਲੀਆਂ ਤੇ ਸਭ ਠੀਕ ਹੋ ਗਿਆ ਤੇ ਸਾਹਮਣੇ ਜੋ ਸੀ ਇੱਕ ਤੇਜਸਵੀ ਚਿਹਰਾ ਨਜ਼ਰ ਆਇਆ। ਤੇ ਉਹ ਪ੍ਰਕਾਸ਼ਵਾਨ ਚਿਹਰਾ ਜਦੋਂ ਨਜ਼ਰ ਆਇਆ ਤਾਂ ਇੰਨਾ ਰਸ ਆਨੰਦ ਬਣ ਗਿਆ ਕਿ ਉਹ ਦੱਸਿਆ ਨਹੀਂ ਜਾ ਸਕਦਾ। ਤੇ ਪੁੱਛਿਆ ਰਾਜੇ ਨੇ ਕਿ ਤੁਸੀਂ ਕੌਣ ਹੋ? ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਸਾਨੂੰ ਨਾਨਕ ਕਹਿੰਦੇ ਨੇ, ਸਾਨੂੰ ਨਿਰੰਕਾਰ ਨੇ ਹੀ ਇੱਥੇ ਭੇਜਿਆ ਹੈ। ਤੇ ਰਾਜਾ ਜੋ ਸੀ ਉਹ ਸਮਝ ਗਿਆ। ਹੁਣ ਐਵੇਂ ਤਾਂ ਰਾਜਾ ਨਹੀਂ ਸੀ ਬਣਿਆ।
ਰਾਜਾ ਬਣਨ ਵਾਸਤੇ ਵੀ ਕੋਈ ਚੰਗੀ ਬੁੱਧੀ ਦੀ ਜ਼ਰੂਰਤ ਹੁੰਦੀ ਹੈ। ਰਾਖਸ਼ਸ ਹੁੰਦੇ ਹੋਏ ਵੀ ਸਮਝ ਗਿਆ ਕਿ ਨਿਰੰਕਾਰ ਨੇ, ਤੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਤੇ ਕਿਹਾ ਕਿ ਚਲੋ ਮਹਾਰਾਜ, ਸਾਡੇ ਮਹਿਲਾਂ ਵਿੱਚ ਚਰਨ ਪਾਵੋ। Guru Nanak Dev Ji ਮਹਾਰਾਜ ਨੇ ਨਾਂਹ ਕਰ ਦਿੱਤੀ। ਤਾਂ ਇਹ ਸੁਣ ਕੇ ਸਮਝ ਗਿਆ ਕਿ ਉਹ ਕਿਉਂ ਨਹੀਂ ਜਾ ਰਹੇ, ਤੇ ਆਪਣੇ ਵਜ਼ੀਰ ਤੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਮਹਿਲ ਦੇ ਵਿੱਚੋਂ ਜੋ ਵੀ ਸ਼ਰਾਬ ਮੀਟ ਹਨ, ਉਹ ਸਾਰਿਆਂ ਨੂੰ ਬਾਹਰ ਕੱਢ ਕੇ ਸਫਾਈ ਕਰ ਦਿੱਤੀ ਜਾਵੇ ਮਹਿਲਾਂ ਦੀ। ਤਾਂ ਇਸੇ ਤਰ੍ਹਾਂ ਕੀਤਾ ਤੇ ਹੁਣ Guru Nanak Dev Ji ਮਹਾਰਾਜ ਨੇ ਦੇਵਲੂਤ ਦੇ ਮਹਿਲਾਂ ਦੇ ਵਿੱਚ ਚਰਨ ਪਾਏ। ਜਦੋਂ ਚਰਨ ਪਾਏ ਤਾਂ ਉਹਨਾਂ ਦੀ ਸੇਵਾ ਦੇ ਵਿੱਚ ਬਹੁਤ ਸਾਰੇ ਪਕਵਾਨ ਤਿਆਰ ਕੀਤੇ ਗਏ ਤੇ ਕਿਹਾ ਕਿ ਮਹਾਰਾਜ, ਪ੍ਰਵਾਨ ਕਰੋ ਹੁਣ। Guru Nanak Dev Ji ਮਹਾਰਾਜ ਨੇ ਖਾਣ ਤੋਂ ਸਾਫ਼ ਮਨਾ ਕਰ ਦਿੱਤਾ ਤੇ ਪੁੱਛਣ ਲੱਗਾ ਰਾਜਾ ਕਿ ਹੁਣ ਤੁਸੀਂ ਕਿਉਂ ਨਹੀਂ ਮਹਾਰਾਜ ਖਾ ਰਹੇ, ਹੁਣ ਤਾਂ ਅਸੀਂ ਸਭ ਕੁਝ ਸਾਫ਼ ਸਫਾਈ ਕਰ ਦਿੱਤੀ ਹੈ। ਤੇ ਭਾਈ ਮਰਦਾਨਾ ਜੀ ਨੂੰ ਬਹੁਤ ਭੁੱਖ ਲੱਗੀ ਸੀ। ਉਹ ਮਹਾਰਾਜ ਵੱਲ ਦੇਖ ਰਹੇ ਸਨ ਕਿ ਮਹਾਰਾਜ ਨੇ ਕਿਉਂ ਨਾ ਕੀਤੀ ਹਨ। ਇਸ ਵਿੱਚ ਵੀ ਮਹਾਰਾਜ ਦੀ ਹੀ ਲੀਲਾ ਸੀ। ਇਸ ਕਰਕੇ Guru Nanak Dev Ji ਮਹਾਰਾਜ ਨੇ ਕਿਹਾ ਕਿ ਅਸੀਂ ਤੇਰੇ ਤੋਂ ਇੱਕ ਬਚਨ ਚਾਹੁੰਦੇ ਹਾਂ, ਤੇ ਹੱਥ ਜੋੜ ਕੇ ਪੁੱਛਣ ਲੱਗਾ, ਮਹਾਰਾਜ ਦੱਸੋ ਕੀ ਬਚਨ ਲੈਣਾ ਚਾਹੁੰਦੇ ਹੋ? Guru Nanak Dev Ji ਮਹਾਰਾਜ ਨੇ ਕਿਹਾ ਕਿ ਦੇਖੋ ਭਾਈ, ਤੁਸੀਂ ਸ਼ਰਾਬ ਜੋ ਹੈ, ਮੀਟ ਹੈ, ਉਸ ਦਾ ਸੇਵਨ ਅੱਜ ਤੋਂ ਬਾਅਦ ਨਹੀਂ ਕਰੋਗੇ ਤਾਂ ਕਿਸੇ ਨੂੰ ਨੁਕਸਾਨ ਵੀ ਨਹੀਂ ਪਹੁੰਚਾਓਗੇ। ਤਾਂ ਇੱਕ ਦੂਜੇ ਵੱਲ ਦੇਖਣ ਲੱਗੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਅਸੀਂ ਤਾਂ ਰਾਖਸ਼ਸ ਹਾਂ, ਸਾਡੀ ਬਿਰਤੀ ਵੀ ਰਾਖਸ਼ਸਾਂ ਵਾਲੀ ਹੈ। ਤਾਂ ਕਹਿਣ ਲੱਗੇ, ਮਹਾਰਾਜ ਇਹ ਕਿੱਦਾਂ ਹੋ ਸਕਦਾ ਹੈ, ਅਸੀਂ ਤਾਂ ਮੀਟ ਸ਼ਰਾਬ ਹੀ ਖਾਂਦੇ ਹਾਂ। ਤੇ ਮਹਾਰਾਜ ਕਹਿਣ ਲੱਗੇ ਕਿ ਦੇਖੋ, ਜੋ ਪ੍ਰਹਲਾਦ ਸੀ ਉਹ ਵੀ ਇੱਕ ਰਾਖਸ਼ਸ ਦੇ ਘਰ ਹੀ ਪੈਦਾ ਹੋਇਆ ਸੀ, ਤਾਂ ਉਸਨੇ ਤਾਂ ਮੀਟ ਨਹੀਂ ਸੀ ਖਾਧਾ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਇੱਕ ਦੋ ਉਦਾਹਰਨਾਂ ਦਿੱਤੀਆਂ, ਪਰ ਉਹ ਕਹਿਣ ਲੱਗਾ ਕਿ ਕਦੀ-ਕਦੀ ਖਾ ਸਕਦੇ ਹਾਂ ਅਸੀਂ। Guru Nanak Dev Ji ਮਹਾਰਾਜ ਕਹਿਣ ਲੱਗੇ, ਨਹੀਂ, ਮੈਨੂੰ ਪੱਕਾ ਹੀ ਬਚਨ ਦਿਓ, ਨਹੀਂ ਤਾਂ ਅਸੀਂ ਭੋਜਨ ਨਹੀਂ ਛਕਾਂਗੇ। ਹੁਣ ਵਜ਼ੀਰ ਜੋ ਸੀ ਉਹ ਬੇਸ਼ੱਕ ਹੀ ਰਾਖਸ਼ ਸੀ, ਪਰ ਉਸ ਦੀ ਬੁੱਧੀ ਜੋ ਸੀ ਉਹ ਸਹੀ ਸੀ। ਉਹ ਜਾਣ ਚੁੱਕਾ ਸੀ ਕਿ ਨਿਰੰਕਾਰ ਨੇ। ਤਾਂ ਉਸ ਨੇ ਕਿਹਾ ਕਿ ਦੇਖੋ ਰਾਜਨ, ਜੇਕਰ ਇਹ ਚਲੇ ਗਏ ਤਾਂ ਬਹੁਤ ਮਾੜਾ ਹੋਵੇਗਾ। ਖੁਦ ਨਿਰੰਕਾਰ, ਖੁਦ ਰੱਬ ਆਏ ਹਨ ਤੁਹਾਡੇ ਮਹਿਲਾਂ 'ਚ, ਇਹਨਾਂ ਨੂੰ ਇਸ ਤਰ੍ਹਾਂ ਜਾਣ ਨਾ ਦਿਓ। ਇਸ ਤਰ੍ਹਾਂ ਵਜ਼ੀਰ ਦੇ ਜ਼ੋਰ ਪਾਉਣ ਤੇ, ਮਹਾਰਾਜ ਦੇ ਕਹਿਣ ਤੇ ਉਸਨੇ ਆਪਣਾ ਜੋ ਸੀ ਦੇਵਲੂਤ ਨੇ ਸਿਰ ਝੁਕਾ ਦਿੱਤਾ ਤੇ ਕਹਿਣ ਲੱਗਾ, ਮਹਾਰਾਜ ਹੱਥ ਜੋੜੇ ਕਿ ਜਿੱਦਾਂ ਤੁਸੀਂ ਕਹੋਗੇ ਮੈਨੂੰ ਇਹ ਬਚਨ ਮੈਂ ਤੁਹਾਨੂੰ ਦਿੰਨਾ ਹਾਂ, ਮੈਨੂੰ ਇਹ ਮਨਜ਼ੂਰ ਹੈ। ਤੇ ਸਤਿਗੁਰਾਂ ਨੇ ਜੋ ਸੀ ਭੋਜਨ ਛਕਿਆ।
ਤੇ ਭਾਈ ਮਰਦਾਨਾ ਜੀ ਨੂੰ ਕਿਹਾ, ਰਬਾਬ ਛੇੜ, ਅਸੀਂ ਕੀਰਤਨ ਕਰਾਂਗੇ। ਤੇ Guru Nanak Dev Ji ਨੇ ਸੀਗਾ ਕੀਰਤਨ ਕੀਤਾ ਤੇ ਸਾਰੇ ਰਸ ਵਿੱਚ ਇਦਾਂ ਭਿੱਜ ਗਏ ਕਿ ਬਹੁਤ ਹੀ ਰਸ ਆਇਆ ਤੇ ਜੋ ਬਿਰਤੀ ਸੀ, ਬੇਕਾਰ ਸੀ ਮਨ ਦੇ, ਉਹ ਸਾਰੇ ਉਹ ਰਾਖਸ਼ਾਂ ਦੇ ਅੰਦਰੋਂ ਖਤਮ ਕਰ ਦਿੱਤੇ ਤੇ ਉਚਾਰਨ ਕੀਤਾ, ਬੋਲ ਮਰਦਾਨਿਆਂ ਸਤ ਕਰਤਾਰ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।